ਮੰਮੀ।
ਹਾਂ ਬਹੂ।
ਮੈਨੂੰ ਤਾਂ ਨਹੀਂ ਲੱਗਾ ਪਤਾ ਕੁੱਖ ਵੀ ਉਹਦਾ।
ਹਾਂ।
ਮੈਂ ਤਾਂ ਬੜਾ ਖੱਜਲ ਹੋ ਗਿਆ ਜੀ।
ਦੱਸ ਪੁੱਤ, ਕੀ ਕਰੀਏ?
ਕਿੱਥੋਂ ਕਿੱਥੋਂ ਆਇਆ ਵਾਂ, ਪਤਾ ਹੀ ਨਹੀਂ ਕੁਛ।
ਮੈਂ ਤਾਂ ਅੱਗੇ ਲੰਮੇ ਪਈ ਇਹੋ ਹੀ ਸੋਚਣ ਡਈ ਹਾਂ ਕਿ ਦੱਸ ਨਖੱਤੀਏ, ਕੋਈ ਸਿਆਣੀ ਬਣ ਜਾ, ਕੋਈ ਆਪਣੇ ਮਾਂ ਪਿਓ ਦੀ ਸੋਚ ਲਾ, ਪਰ ਨਹੀਂ ਸੋਚਿਆ। ਹੁਣ ਪੁੱਤ ਮੈਂ ਵੀ ਕੀ ਕਰ ਸਕਦੀ?
ਕੋਈ ਨਹੀਂ, ਮੈਨੂੰ ਜਿੱਦਣ ਲੱਭ ਗਏ ਨਾ ਕਿਤੇ, ਮਾਰ ਮੈਂ ਦੋਵੇਂ ਦੇਣੇ ਆ।
ਵੇ ਨਾ ਪੁੱਤ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਹੁਣ ਉਹਨੇ ਤਾਂ ਗਲਤੀ ਕੀਤੀ ਆ ਤੇ ਆਪ ਕਿਉਂ ਸਜ਼ਾ ਭੁਗਤਣੀ ਆ?
ਹਾਲੇ ਤੇ ਮੰਮੀ ਬਾਹਰ ਨਹੀਂ ਪਤਾ ਕਿਸੇ ਨੂੰ, ਠੀਕ ਆ? ਬਾਹਰ ਤੇ ਵੈਸੇ ਕੋਈ ਇਦਾਂ ਦੀ ਗੱਲ ਕਰਦਾ ਤੇ ਮੈਨੂੰ ਤੇ ਆਉਂ ਹੁੰਦਾ ਜਿੱਦਾਂ ਮੇਰੀ ਭੈਣ ਦੀ ਗੱਲ ਕਰਨ ਡਿਆ ਕੋਈ, ਠੀਕ ਆ?
ਉਹ ਚੱਲ ਬਾਬਾ, ਹੁਣ ਚੁੱਪ ਕਰ ਜਾ। ਹੁਣ ਕੀ ਪਤਾ ਜੇ ਕਿਸੇ ਨੂੰ ਪਤਾ ਲੱਗਾ ਜਾਂ ਨਹੀਂ ਲੱਗਾ, ਆਪ ਹੀ ਨਾ ਰੌਲੀ ਪਾ ਦਿਓ, ਕੀ ਪਤਾ ਓਨੇ ਦਿਨਾਂ ਤੱਕ ਪਤਾ ਲੱਗ ਜੇ ਤੇ ਆਪ ਹੀ ਮਾੜੀ ਮੋਟੀ ਕਿਤੇ ਵਿਆਹ ਛੱਡਾਂਗੇ।
ਨਾਲੇ ਹੌਸਲੇ ਨਾਲ ਗੱਲ ਕਰੋ ਹੁਣ, ਦਿਮਾਗ ਤੋਂ ਨਾ ਕੰਮ ਲਓ ਇੰਨਾ।
ਉਹ ਲੱਭਣ ਤੇ ਡਈ ਨੀਗੀ। ਕੀ ਹੌਸਲੇ ਨਾਲ ਗੱਲ ਕਰਾਂ? ਹੌਸਲੇ ਨਾਲ ਗੱਲ ਹੁੰਦੀ ਜਿਹਦੀ ਭੈਣ ਨਿਕਲ ਗਈ ਹੋਵੇ।
ਕੋਈ ਨਹੀਂ, ਹੁਣ ਤੁਸੀਂ ਨਾ ਠੰਡੇ ਹੋ ਕੇ ਰਹੋ ਤੇ ਅੰਦਰ ਜਾ ਕੇ ਘੜੀ ਆਰਾਮ ਕਰ ਲਓ।
ਆਰਾਮ ਕਰ ਲੋ, ਆਰਾਮ ਹੋਣ ਡਿਆ ਵਾ। ਓਨਾ ਚਿਰ ਨਹੀਂ ਮੈਂ ਆਰਾਮ ਕਰਦਾ ਜਿੰਨਾ ਚਿਰ ਨਾ ਲੱਭੇ ਮੈਨੂੰ।
ਹੁਣ ਕੀ ਕਰੀਏ ਮੰਮੀ, ਇਹ ਤੇ ਗੁੱਸੇ 'ਚ ਹੀ ਬੜੇ ਆ। ਜੇ ਕਿਤੇ ਇਹਨਾਂ ਨੂੰ ਲੱਭ ਗਏ, ਉਹ ਨਾ ਕਿਤੇ ਦੋਵਾਂ ਨੂੰ ਮਾਰ ਕੇ ਕਿਤੇ ਇਹਨੂੰ ਆਪ ਹੀ ਨਾ ਜੇਲ੍ਹ ਚਲ ਜਾਣ।
ਦੱਸ ਪੁੱਤ, ਮੈਂ ਵੀ ਹੁਣ ਕੀ ਕਰਾਂ? ਮੈਂ ਤਾਂ ਹੁਣ ਇੱਕ ਗੱਲ ਸੋਚਣ ਡਈ ਹਾਂ ਵੀ ਇਹਨਾਂ ਨੂੰ ਮੈਂ ਡਰਦੀ ਨਹੀਂ ਕਹਿੰਦੀ ਹੈਗੀ। ਜੇ ਤੂੰ ਕਵੇਂ ਤੇ ਜਾਂ ਮੈਂ ਭਲਾ ਇੱਕ ਫੋਨ 'ਚ ਨੰਬਰ ਹੈਗਾ ਇਹ ਸਹੇਲੀ ਨੂੰ ਲਾਉਂਦੀ ਹੁੰਦੀ, ਉਹਨੂੰ ਨਾ ਲਾ ਕੇ ਵੇਖੀਏ।
ਨਾ ਮੰਮੀ, ਅਜੇ ਨਾ ਕਰਿਓ ਕਿਸੇ ਨੂੰ ਫੋਨ।
ਹਾਂ।
ਜੇ ਕਿਤੇ ਇਹਨਾਂ ਨੇ ਸੁਣ ਲਿਆ ਤੇ ਤੁਹਾਡੇ ਦੁਆਲੇ ਹੋ ਜਾਣਾ ਵਾ।
ਇੱਕ ਤੇ ਇਹ ਨਹੀਂ ਪਤਾ ਵੀ ਕਿਹੜੇ ਪਿੰਡ ਦਾ ਨਖੱਤਾ ਹੈਗਾ ਜਾਂ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਥੋੜਾ ਬਹੁਤਾ ਪਤਾ ਹੁੰਦਾ, ਇਹਦੇ ਮਗਰ ਜਾਂਦੇ ਕਿਤੇ ਵਿਆਹ ਤੋਂ ਬਚ ਜਾਂਦੀ, ਕਿਤੇ ਕੋਰਟ ਮੈਰਿਜ ਨਾ ਕਰ ਲੇ ਨਖੱਤੀ। ਮੈਨੂੰ ਤੇ ਇਹ ਫਿਕਰ ਪਿਆ ਵਾ।
ਹੁਣ ਕੀ ਪਤਾ ਕਿੱਥੇ ਗਈ ਹੈ ਤੇ ਕਿੱਥੇ ਨਹੀਂ ਗਈ ਇਹ।
ਓਦਾਂ ਇੱਕ ਗੱਲ ਈ ਓ, ਜੇ ਕਿਤੇ ਉਹ ਨੰਬਰ ਮੈਂ ਤੈਨੂੰ ਦਵਾਂ ਨਾ ਕੱਢ ਕੇ ਤੇ ਸਹੇਲੀ ਨੂੰ ਫੋਨ ਲਾਈਏ ਤੇ ਕੁੜੀਆਂ ਕੁੜੀਆਂ ਨਾਲ ਗੱਲ ਕਰ ਲੈਂਦੀਆਂ ਹੁੰਦੀਆਂ ਨੇ।
ਉਹ ਤਾਂ ਗੱਲ ਕਰ ਲੈਂਦੀਆਂ, ਕੀ ਪਤਾ ਸਾਡੇ ਨਾਲ ਉਹਨੇ ਗੱਲ ਕਰਨੀ ਵੀ ਹੈ ਕਿ ਨਹੀਂ, ਦੱਸਣਾ ਵੀ ਹੈ ਕਿ ਨਹੀਂ ਕੋ ਪਤਾ ਵੀ ਹੋਇਆ ਤੇ।
ਨਹੀਂ, ਗੱਲ ਕਰਕੇ ਵੇਖਾਂਗੇ, ਕੁਛ ਨਾ ਕੁਛ ਤੇ ਪਤਾ ਲੱਗੂਗਾ, ਥੋੜ ਬਹੁਤ ਹੀ ਲੱਗੇ, ਨਿੱਕੀ ਮੋਟੀ ਗੱਲ ਸਾਡੇ ਹੱਥ ਚ ਆਊ ਤਾਂ ਉੱਥੇ ਤੱਕ ਪਹੁੰਚਾਂਗੇ।
3 start.
ਕੋਈ ਨਹੀਂ ਮੰਮੀ, ਮੈਂ ਤੁਹਾਨੂੰ ਰਾਤ ਨੂੰ ਨੰਬਰ ਲਾ ਕੇ ਦਊਂਗੀ ਤੇ ਮਿੱਠੇ ਪਿਆਰੀ ਹੋ ਕੇ ਤੇ ਉਹਨਾਂ ਨਾਲ ਗੱਲ ਕਰਿਓ, ਪਤਾ ਕਰਿਓ ਵੀ ਕਿੱਥੋਂ ਦਾ ਮੁੰਡਾ ਵਾ, ਕੀ ਗੱਲਬਾਤ ਵਾ, ਕਿੱਥੇ ਰਹਿੰਦਾ ਵਾ, ਠੀਕ ਆ ਨਾ?
ਨਹੀਂ ਧੀਏ, ਕਿਤੇ ਪਤਾ ਤਾਂ ਲੱਗੇ, ਮੈਂ ਏਡੀ ਸ਼ੈਦਾਨ ਤਾਂ ਹੈ ਹੀ ਨੀ ਗੀ, ਪਤਾ ਤਾਂ ਮੈਂ ਸਾਰਾ ਕਰ ਲੂੰਗੀ। ਫੂਕਣ ਜੋਗਾ ਹੁਣ ਡਰ ਤੇ ਇਹ ਆ ਵੀ ਜੇ ਕਿਤੇ ਵਿਆਹ ਕਰਾ ਲਿਆ ਤੇ ਫੇਰ ਕਿਹੜੇ ਖੂਹ ਖਾਤੇ 'ਚ ਪੈਣਾ ਵਾ।
ਅਜੇ ਦਿਨ ਹੀ ਕਿਹੜੇ ਹੋਏ ਆ ਮੰਮੀ ਇਹਨਾਂ ਨੂੰ, ਅਜੇ ਲੁਕੇ ਲਾਕੇ ਹੀ ਹੋਣੇ ਆ ਕਿਤੇ, ਇਹ ਡਰਦਿਆਂ ਨੂੰ ਉਹਨਾਂ ਨੇ ਵਿਆਹ ਕਰਾਇਆ ਹੋਣਾ।
ਹਾਂ, ਕੀ ਪਤਾ, ਮੈਂ ਤਾਂ ਨੀ ਨਾ ਹੀ ਕਰਾਇਆ ਹੋਏ ਤੇ ਘਰ ਦੇ ਕੱਖ ਰਹਿ ਜਾਣ, ਕੰਜਰੀ ਫਿਰ ਤੁਰ ਕੇ ਦੋ ਦਿਨ ਤੇ ਫੇਰ ਆ ਜੇ।
ਮੈਨੂੰ ਤੇ ਇਹ ਫਿਕਰ ਪਿਆ ਵਾ ਇਹਦਾ, ਲੈ ਕੇ ਬਹਿ ਗਈ ਆ ਮੁੰਡੇ ਨੂੰ ਵੀ ਤੇ ਪਿਓ ਨੂੰ ਵੀ। ਜੇ ਉਹ ਮੰਜੀ ਤੋਂ ਨਾ ਉੱਠਿਆ, ਸਾਰੀ ਉਮਰ ਉਹਨੂੰ ਸਾਂਭਾਂਗੀਆਂ ਹੁਣ, ਤੇ ਨਾਲੇ ਵਿਚਾਰੇ ਵੱਲ ਵੇਖ ਕੇ ਦੁੱਖ ਆਉਣ ਡਿਆ ਵਾ।
ਚੱਲ ਮੰਮੀ ਜੀ, ਤੁਸੀਂ ਹੁਣ ਫਿਕਰ ਨਾ ਕਰੋ, ਮੈਂ ਵੀ ਇਹਨਾਂ ਵੱਲ ਵੇਖਾਂ, ਇਹਨਾਂ ਨੇ ਸਿਰ ਦਾ ਕੁਛ ਨਹੀਂ ਖਾਧਾ, ਮੈਂ ਰੋਟੀ ਰਾਟੀ ਦੇ ਕੇ ਆਉਂਦੀ ਇਹਨਾਂ ਨੂੰ ਵੀ।
ਜਾ ਮੇਰੀ ਧੀ, ਲਾ ਕੇ ਦੇ ਆਪਣੇ ਡੈਡੀ ਨੂੰ ਵੀ ਪੁੱਛ ਲਈ।
ਚਲੋ ਠੀਕ ਆ।
ਇਸ ਤਰ੍ਹਾਂ ਕਰ, ਤੂੰ ਦਾਲ ਫੁਲਕਾ ਧਰ ਤੇ ਮੈਂ ਕੁਛ ਲੈ ਆਵਾਂ ਖਾਣ ਪੀਣ ਵਾਸਤੇ ਮਿੱਠਾ।
ਮੇਰੇ ਕੋਲ ਨੀ ਧਰਿਆ ਜਾਂਦਾ।
ਉਹ ਮੇਰੀ ਗੱਲ ਸੁਣੋ, ਪਾਰਟੀਆਂ ਬਾਅਦ ਚ ਕਰ ਲਿਓ, ਆ ਪਹਿਲਾਂ ਰੋਟੀ ਰਾਟੀ ਤੇ ਲੈ ਆਵੋ, ਨਾ ਕੋਈ ਪਾਣੀ ਨਾ ਧਾਣੀ।
ਵੇ ਕਿਹੜੀਆਂ ਪਾਰਟੀਆਂ? ਕਿਹੜੀ ਪਾਰਟੀ ਨੂੰ ਮੂੰਹ ਚੁੱਕਿਆ ਵਾ? ਬੜੀ ਸੋਹਣੀ ਕਰਤੂਤ ਕਰਕੇ ਆਇਆ ਨਾ, ਤੈਨੂੰ ਪਾਰਟੀਆਂ ਨੇ ਤੈਨੂੰ ਹੋਰ ਕੋਈ ਕਰਕੇ ਦਿੰਨੇ ਆ। ਹੱਦ ਹੋਈ ਇਹਦੇ ਵਾਲੀ।
ਉਹ ਮੰਮੀ,
ਪਾਰਟੀ ਕਰ ਲਿਓ।
ਮੰਮੀ ਚਲੋ ਮੈਂ ਮੰਨਦਾ ਮੇਰੇ ਕੋਲ ਗਲਤੀ ਹੋ ਗਈ ਏ, ਚੱਲ ਮੈਨੂੰ ਮਾਫ ਕਰ ਦਿਓ ਫਿਰ ਕੀ
ਨਿੱਕੀ ਜੀ ਗਲਤੀ ਨਖੱਤਿਆ ਤੇਰੀ, ਐਡੀ ਵੱਡੀ ਗਲਤੀ ਕਰਤੀ, ਜੇ ਉਹਦੇ ਪਿਛਲੇ ਮਗਰ ਆ ਗਏ ਨਾ ਤੇ ਤੈਨੂੰ ਟੋਟੇ ਟੋਟੇ ਕਰ ਦੇਣੇ ਤੇਰੇ ਉਹਨਾਂ ਨੇ।
ਉਹ ਨਹੀਂ ਮੰਮੀ, ਕੁਝ ਵੀ ਹੁੰਦਾ, ਐਵੇਂ ਤੁਸੀਂ ਫਿਕਰ ਕਰੀ ਜਾਂਦੇ ਹੋ। ਨਾਲੇ ਤੁਸੀਂ ਕਿੰਨੀ ਬੇਇੱਜ਼ਤੀ ਕਰਾਈ ਨਾਲੇ।
ਕਰਾਂ ਨਾ ਤੇਰੀ ਬੇਇੱਜ਼ਤੀ।
ਵੇਖ ਲਓ।
ਮੇਰੀ ਗੱਲ ਮੈਨੂੰ ਤੇ ਇਹ ਡਰ ਵਾ ਕਿਤੇ ਮਗਰ ਆ ਗਏ ਤੇ ਮੁੜ ਕੇ ਅਸੀਂ ਕਿੱਧਰ ਭੱਜਾਂਗੇ।
ਬੜਾ ਸੋਹਣਾ ਕੰਮ ਕੀਤਾ ਈ ਤੂੰ।
ਉਹ ਤੁਸੀਂ ਉਹਨਾਂ ਦੀ ਫਿਕਰ ਨਾ ਕਰੋ, ਤੁਸੀਂ ਇਹ ਵੇਖੋ ਵੀ ਕੁੜੀ ਕਿੱਡੀ ਚੰਗੀ ਹੈ, ਕਿੰਨੀ ਸੋਹਣੀ ਹੈ। ਆ ਤੁਸੀਂ ਕਿੰਨੀਆਂ ਗੱਲਾਂ ਕੀਤੀਆਂ, ਉਹਨੇ ਕਦੇ ਦੰਦਾਂ ਤੋਂ ਦੰਦ ਨਹੀਂ ਚੁੱਕਿਆ।
ਅੱਛਾ ਠੀਕ ਵਾ, ਆਉਂਦੀ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਂਦੀ। ਕੋਈ ਗੱਲ ਨਹੀਂ, ਖਲੋ ਜਾ ਦੋ ਚਾਰ ਦਿਨ, ਆਪਣੇ ਰੰਗ ਵਿਖਾਲ ਦੇਣੇ ਉਹਨੇ। ਕਿੱਡੀ ਸੋਹਣੀ ਆ, ਕਿੱਡੀ ਚੰਗੀ ਆ।
ਉਹ ਡੈਡੀ, ਪਤਾ ਕਿੱਡੀ ਤਗੜੀ ਸਾਮੀ ਏ, ਉਹਨਾਂ ਮੰਨ ਜਾਣਾ, ਵੇਖਿਓ।
ਵੇ ਅੱਗੇ ਇਹਦੇ ਨਾਲ ਮੈਂ ਹਾਂ ਗੱਲ ਤੇ ਅੱਗੇ ਕੀਤੀ ਆ, ਮੈਂ ਕਿਹਾ ਚੱਲ ਕਿਤੇ ਟਿਕਾਣੇ ਡਿੱਗਾ ਵਾ।
ਉਹ ਨਹੀਂ ਨਹੀਂ, ਵੇਖਿਓ ਸਹੀ ਕਿਤੇ।
ਇਹਦਾ ਦਿਮਾਗ ਖਰਾਬ ਹੋਇਆ ਵਾ।
ਘਰ ਉਹਨਾਂ ਦਾ ਐਂ ਜਿੱਦਾਂ ਮਹਿਲ ਹੁੰਦਾ ਏ।
ਹੈਂ?
ਤੂੰ ਮਹਿਲ ਵਿੱਚ ਜਾ ਕੇ ਰਹਿਣਾ ਵਾ, ਹੈਂ? ਤੈਨੂੰ ਕੀ ਨਿੱਘ ਉਹਨਾਂ ਦੇ ਮਹਿਲ ਦਾ? ਤੈਨੂੰ ਤੇ ਇਹੋ ਹੀ ਕੰਮ ਆਉਣਾ ਜਿਹੜਾ ਤੇਰਾ ਹੈਗਾ ਵਾ।
ਓਏ ਅਗਲਿਆਂ ਦੀ ਕੱਲੀ ਕੱਲੀ ਕੁੜੀ ਏ, ਉਹਨਾਂ ਇਦਾਂ ਹੀ ਥੋੜਾ ਰਹਿਣ ਦੇਣਾ ਇਹਨੂੰ। ਵੇਖਿਓ, ਅੱਗੋਂ ਮਹੀਨਾ 10 ਦਿਨ ਕੱਢੋ, ਜੇ ਨਾ ਆਉਣ ਜਾਣਗੇ ਤਾਂ ਕਿਉਂ।
ਪੁੱਤ ਤੂੰ ਤਿਆਰੀ ਕਰ ਛੱਡ ਥਾਣੇ ਜਾਣ ਦੀ, ਠੀਕ ਵਾ ਨਾ? ਉਹ ਵੀ ਆਉਂਦੇ ਹੋਣੇ ਪੁਲਿਸ ਲੈ ਕੇ।
ਮੈਨੂੰ ਤੇ ਡਰਾਈ ਜਾਣ ਡਏ ਨੇ, ਵੇਖੋ ਇਹ।
ਉਹ ਘਰ ਵਾਲਿਆਂ ਨੂੰ ਪਤਾ ਵਾ ਕਿ ਕਿੱਥੇ ਗਈ ਕੁੜੀ ਸਾਡੀ?
ਆਹ ਸਵਾਹ ਪਤਾ ਜੇ ਉਹਨਾਂ ਨੂੰ, ਜੇ ਪਤਾ ਹੁੰਦਾ ਤੇ ਇਦਾਂ ਆ ਜਾਂਦੀ ਇਹਦੇ ਨਾਲ?
ਗੱਲ ਆ ਗਈ ਤੇਰੀ ਸਹੀ ਆ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਜਿਹੜੀਆਂ ਕਰਤੂਤਾਂ ਕਰਕੇ ਆਇਆ, ਸੋਹਣੀਆਂ ਕਰਕੇ ਆਇਆ ਵਾ?
ਉਹ ਚੱਲ ਮੰਮੀ, ਮਾਫ ਕਰ ਦੋ ਹਾਂ ਜੀ, ਉਦਾਂ ਨਹੀਂ ਤੇ ਉਹਦੇ ਸਾਹਮਣੇ ਤੇ ਮੇਰੀ ਮਾੜੀ ਮੋਟੀ ਇੱਜ਼ਤ ਕਰ ਲੋ।
ਵੇ ਮੈਨੂੰ ਇੱਕ ਗੱਲ ਦੱਸ, ਕਿਤੇ ਵਿਆਹ ਵੀ ਕਰਾਇਆ ਵਾ ਕਿ ਜਾਂ ਏਦਾਂ ਚੂੜਾ ਪਾ ਕੇ ਲੈ ਆਇਆ ਉਹਨੂੰ ਨਾਲ?
ਉਹ ਨਹੀਂ ਮੰਮੀ, ਵਿਆਹ ਕਰਾਇਆ ਏ, ਕੋਰਟ ਮੈਰਿਜ ਕਰਾਈ ਏ ਅਗਲੇ ਲੱਗ।
ਹਾਏ ਮੈਂ ਮਰ ਜਾਂ।
ਨਾਲੇ
ਕੋਰਟ ਮੈਰਿਜ ਕਰਾ ਲਈ ਆ?
ਲੈ ਤੇ ਹੋਰ ਕੀ ਕਰਾਉਣਾ ਸੀ? ਕਿਤੇ ਲਾਗੋਂ ਚਾਗੋਂ ਨਹੀਂ, ਚੰਡੀਗੜ੍ਹੋਂ ਕਰਾਈ ਏ।
ਗਵਾਹ ਗਵੂਹ ਵਿੱਚ ਪਾਇਆ ਕੋਈ ਕਿ ਨਹੀਂ?
ਸਭ ਕੁਝ ਹੀ ਹੋਇਆ ਏ। ਜੇ ਅੱਜ ਚਾਹਵਾਂ ਨਾ, ਦੋ ਗਨਮੈਨ ਆ ਜਾਣ ਗੇਟ ਤੇ।
ਵੱਡਾ MLA ਦਾ ਮੁੰਡਾ, ਗਨਮੈਨ ਖਲੋ ਜਾਣੇ ਆ। ਤੇ ਜਾ ਜਾ ਮੂੰਹ ਧੋ ਜਾ ਕੇ, ਗੱਲਾਂ
ਉਹ ਮਿਲਦੀ ਹੁੰਦੀ ਐ ਸਿਕਿਉਰਿਟੀ।
ਉਹ ਤੁਹਾਨੂੰ ਨਹੀਂ ਪਤਾ ਹੈਗਾ।
ਕੋਈ ਗੱਲ ਨਹੀਂ, ਰੱਖ ਲੈ ਸਿਕਿਉਰਿਟੀ ਫਿਰ, ਆਉਣਾ ਉਹਨਾਂ ਨੇ ਛਿੱਤਰ ਫੇਰਨ ਤੈਨੂੰ, ਬਚਿਆ ਰਹੇਂਗਾ।
ਮੰਮੀ, ਹੱਥ ਨਹੀਂ ਕੋਈ ਲਾ ਸਕਦਾ।
ਵੇ ਮੈਂ ਜਾਣਨੀ ਆ ਚੰਗੀ ਤਰ੍ਹਾਂ, ਹੱਥ ਨਹੀਂ ਲਾ ਸਕਦਾ। ਅਗਲੇ ਜਦੋਂ ਆਉਣਗੇ ਨਾ, ਪੂਰੀ ਤਿਆਰੀ ਨਾਲ ਆਉਣਾ, ਤੇ ਬੋਦੇ ਬਾਦੇ ਵਾਹ ਕੇ ਰੱਖੀਂ ਆਪਣੇ।
ਕੋਈ ਗੱਲ ਕਰ ਲਾਂਗਾ ਮੈਂ ਆਪੇ ਹੀ ਗੱਲਬਾਤ।
ਕਿਹੜੇ ਰੁਖ ਨਾਲ ਤੈਨੂੰ ਦੇੜਦੇ ਆ।
ਜੇ ਕੱਲ ਨੂੰ ਪਾਰਟੀ ਰੱਖੀ ਤੇ ਸਹੁਰੇ ਤੇਰੇ ਆਉਣਗੇ?
ਡੈਡੀ, ਉਹ ਤੇ ਹਜੇ ਵੀ ਨਹੀਂ ਮੈਨੂੰ ਪਤਾ, ਉਹਨਾਂ ਨਾਲ ਮਾੜੀ ਮੋਟੀ ਸਲਾਹ
ਕਿਹੋ ਜਿਹੀਆਂ ਗੱਲਾਂ ਕਰਦੇ ਜੇ ਤੁਸੀਂ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਤੁਸੀਂ ਤੇ ਤੋਂ ਵੱਧ ਨਿਆਣੇ ਜੇ। ਇਹ ਸਹੁਰੇ ਤੇਰੇ ਆਉਣਗੇ,
ਉਹ ਯਾਰ ਫੇਰ ਵੀ ਤੇਰਾ ਮਾੜੇ ਹੁਣ ਚੰਗੇ ਰਿਸ਼ਤੇਦਾਰ ਵਾ ਸਾਡੇ ਫੇਰ ਵੀ ਉਹ।
ਨਾ ਉਹਨਾਂ ਤੁਹਾਨੂੰ ਰਿਸ਼ਤੇਦਾਰ ਮੰਨਿਆ ਆਪਣੇ? ਉਹਨਾਂ ਦੀ ਕੁੜੀ ਉਹਨਾਂ ਦੇ ਸਿਰ 'ਚ ਸਵਾਹ ਪਾ ਕੇ ਆਈ ਆ। ਪਤਾ ਨਹੀਂ ਉਹਨਾਂ ਦੇ ਕੀ ਹਾਲ ਹੋਣੇ ਵਿਚਾਰਿਆਂ ਦੇ, ਹੈਂ? ਸਾਡਾ ਇੰਨਾ ਮਾੜਾ ਹਾਲ ਹੋਣ ਡਿਆ ਵਾ, ਸਾਡਾ ਪੁੱਤ ਵਾ, ਤੇ ਉਹਨਾਂ ਦਾ ਕੀ ਬਣਦਾ ਹੋਊਗਾ ਜਿਨ੍ਹਾਂ ਦੀ ਇੱਜ਼ਤ ਰੋਲ ਕੇ ਆ ਗਈ ਆ। ਵੇ ਮੈਨੂੰ ਇੱਕ ਗੱਲ ਦੱਸ, ਜਿਹੜੀਆਂ ਚੰਗੇ ਘਰ ਦੀਆਂ ਧੀਆਂ ਭੈਣਾਂ ਵਾ, ਉਹ ਤੇ ਇਹੋ ਜਿਹਾ ਕੰਮ ਕਰਦੀਆਂ ਨਹੀਂ। ਵੇ ਇਹਨੇ ਇੱਕ ਵਾਰੀ ਨੀ ਕਿਹਾ ਵੀ ਮੈਂ ਨਹੀਂ ਤੇਰੇ ਨਾਲ ਜਾਣਾ।
ਉਹ ਮੰਮੀ, ਇਹਨੇ ਸਲਾਹ ਦਿੱਤੀ ਸੀ ਇਹ।
ਹਾਏ ਮੈਂ ਮਰ ਜਾਂ, ਵੇ ਨਹੀਂ ਵਸਦੀ, ਇਹ ਨਹੀਂ ਵਸਣੀ।
ਚੁੱਪ ਕਰ ਜਾ।
ਵੇਖਿਆ ਜੇ, ਇਹਨੂੰ ਸਲਾਹਾਂ ਦਿੱਤੀਆਂ, ਇਹਦਾ ਮਤਲਬ ਤੇ ਇਹ ਹੋ ਗਿਆ ਨਾ ਵੀ ਉਹਨੇ ਇਹਨੂੰ ਕੱਢਿਆ ਵਾ, ਇਹਨੇ ਨਹੀਂ ਕੱਢਿਆ।
ਉਹ ਮੰਮੀ, ਉਹ ਕੀ ਸੋਚੇਗੀ?
ਸੋਚੂਗੀ ਉਹ, ਜਿਹੜੀ ਤੈਨੂੰ ਸਲਾਹਾਂ ਦੇਣ ਡਈ, ਲੈ ਜਾ ਮੈਨੂੰ ਕੱਢ ਕੇ।
ਹੋ ਗਿਆ ਵਾ ਨਾ, ਉੱਤੇ ਮਿੱਟੀ ਪਾ, ਆਉਣ ਵਾਲੇ ਸਮੇਂ ਨੂੰ ਮੁੱਖ ਰੱਖ।
ਵੇ ਮੈਂ ਤੇ ਕਿੰਨੀਆਂ ਰੀਝਾਂ ਕਰਨੀਆਂ ਸੀ, ਨਖੱਤਿਆ, 10 ਛਾਪਾਂ ਪੈਣੀਆਂ ਸੀ ਤੈਨੂੰ, ਤੇਰੀਆਂ ਉਂਗਲਾਂ ਭਰ ਜਾਣੀਆਂ ਸੀ ਸਾਰੀਆਂ। ਵੇ ਮੈਂ ਤੇ ਇੰਨੀਆਂ ਰੀਝਾਂ ਸੋਚੀਆਂ ਸੀ ਵੀ ਮੈਂ ਆਹ ਕਰੂੰਗੀ, ਆਹ ਕਰੂੰਗੀ, ਤੇਰੇ ਮਾਮੇ ਆਉਣੇ ਸੀ, ਤੇਰੀਆਂ ਮਾਸੀਆਂ ਆਉਣੀਆਂ ਸੀਗੀਆਂ। ਹੁਣ ਮੈਨੂੰ ਦੱਸ ਮੈਂ ਕਿਹੜੇ ਖੂਹ 'ਚ ਪੈ ਕੇ ਮਰ ਜਾਂ? ਵੇ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ?
ਮਾਂ ਤੇਰੀ ਸੱਚੀ ਆ, ਕਿਤੇ ਗੁਲਗੁਲੇ ਕੱਢਦੇ, ਬੂੰਦੀ ਮੁੱਠ ਕੱਢਦੇ ਹੈਂ।
ਤੇ ਕੋਈ ਨਹੀਂ, ਹੁਣ ਕੱਢ ਲਿਓ, ਹੁਣ ਕੀ ਹੋ ਗਿਆ ਏ?
ਵੇਖਾਂ, ਸਿਰ 'ਚ ਸਵਾਹ ਪਾ ਕੇ ਕਹਿੰਦਾ ਹੁਣ ਕੱਢ ਲਿਓ। ਹਾਂ।
ਕਿਤੇ ਨਾ ਕਿਤੇ ਗਲਤ ਤੂੰ ਹੀ ਹੈਗਾ।
ਡੈਡੀ, ਮੈਂ ਮੰਨਦਾ ਵੀ ਗਲਤੀ ਹੋ ਗਈ ਆ, ਹੁਣ ਇਹ ਤੋਂ ਇਲਾਵਾ ਕੋਈ ਰਾਹ ਵੀ ਹੈ ਨਹੀਂ ਸੀ ਨਾ।
ਨਿੱਕੀ ਜਿਹੀ ਗਲਤੀ ਹੈ, ਬੜੀ ਵੱਡੀ ਗਲਤੀ ਕਰ ਗਿਆ ਵਾ ਇਹ। ਪਤਾ ਨਹੀਂ ਕਿੱਦਾਂ ਲੈਣੀਆਂ ਦੇਣੀਆਂ ਪੈਣੀਆਂ ਸਾਨੂੰ ਹੁਣ।
ਜੇ ਕਿਤੇ ਉਸ ਤਰ੍ਹਾਂ ਤੈਨੂੰ ਮੰਗਦੇ ਵਿਆਹੁੰਦੇ ਨਾ, ਤੇ ਕਿੱਡੇ ਚਾਵਾਂ ਨਾਲ ਆਪਾਂ ਜਾਣਾ ਸੀ, ਹੈਂ? ਤੇ 20 ਬੰਦਿਆਂ ਨੂੰ ਦੱਸਣਾ ਵੀ ਸਾਡੀ ਫਲਾਣੇ ਦਾ ਰਿਸ਼ਤੇਦਾਰੀ ਹੈ। ਹੁਣ ਕੀ ਦੱਸੀਏ?
ਜੇ ਮੈਂ ਚਾਵਾਂ ਨਾਲ ਨਹੁੰ ਘਰ ਲੈ ਕੇ ਆਉਂਦੀ, ਮੇਰੀ ਅੱਡੀ ਨਹੀਂ ਸੀ ਭਾਉ ਨਾਲ ਲੱਗਣੀ। ਤੇ ਹੁਣ ਮੇਰਾ ਮੱਥੇ ਲੱਗਣ ਨੂੰ ਜੀ ਨਹੀਂ ਕਰਨ ਡਿਆ।
ਤੁਸੀਂ ਜਾਣ ਕੇ ਨਹੀਂ ਚਾਅ ਕੀਤੇ।
ਚਾਅ ਕਰਨੇ ਸੀਗੇ। ਵੇ ਨਖੱਤਿਆ, ਤੂੰ ਇੱਕ ਵਾਰੀ ਦੱਸ ਤੇ ਦਿੰਦਾ ਮੈਨੂੰ, ਮੈਂ ਆਹ ਸਿਆਪਾ ਕਰਨਾ, ਅਸੀਂ ਉਹਨਾਂ ਦੇ ਘਰ ਚਲ ਜਾਂਦੇ।
ਅਜੇ ਇਹ ਚੰਗਾ ਹੋ ਗਿਆ ਵਾ ਵੀ ਤੂੰ ਪਾਣੀ ਪੂਣੀ ਮਾੜਾ ਮੋਟਾ ਵਾਰ ਲਿਆ ਵਾ, ਨਹੀਂ ਤੇ ਤੇਰੇ ਹੱਥੇ ਵੀ ਨਹੀਂ ਆਉਣਾ।
ਪਾਣੀ ਵਾਰ ਲਿਆ ਇਹਦਾ ਮੈਂ, ਬੜੀ ਖੁਸ਼ੀ ਨਾਲ ਵਾਰਿਆ ਪਾਣੀ ਮੈਂ ਇਹਦਾ।
ਉਹ ਇੱਥੇ ਡਹਿ ਪਿਓ, ਜਾਓ ਉੱਠੋ ਤਾਂ। ਪਾਣੀ ਧਾਣੀ ਪੁੱਛੋ ਕੋਈ ਉਹਨੂੰ।
ਆਹੋ।
ਨਾ ਕਿਤੇ ਪਾਣੀ ਦਾ ਘੁੱਟ ਪਿਆ ਤੇ ਲੜਨ ਡਏ ਨੇ।
ਤੂੰ ਪਿਆਲ ਪਾਣੀ ਤੂੰ।
ਉੱਠੋ,
ਮੈਂ ਫੁਲਕਾ ਲੈ ਆਵਾਂ ਫਿਰ।
ਹਾਂ।
ਜਾਓ, ਜਾਓ। ਵੇਖ ਲਓ, ਮੇਰੇ ਕਰਕੇ ਮਾੜਾ ਮੋਟਾ ਕਰ ਲਓ, ਉੱਠੋ ਤਾਂ।
ਵੇ ਤੂੰ ਮੇਰਾ ਲੱਗਦਾ ਹੀ ਕੀ ਆ?
ਲੈ ਮੰਮੀ, ਮੈਂ ਤੇਰਾ ਮੁੰਡਾ ਵਾਂ, ਉਦਾਂ ਤੇ ਤੁਸੀਂ ਆਂਦੇ ਹੋ ਮੈਂ ਤੇਰੇ ਨਾਲ ਬੜਾ ਕਰਨੀ ਆ। ਤੇ ਹੁਣ ਵੇਖ ਲਓ।
ਪਲਾਲ ਕਰਨ ਲੱਗਾ ਹੁਣ ਤੂੰ, ਮੈਨੂੰ ਸਾਰਾ ਪਤਾ ਵਾ ਤੇਰਾ।
ਓਏ ਉੱਠੋ, ਉੱਠੋ ਤਾਂ, ਵੇਖ ਲਓ ਫਿਰ। ਉੱਠੋ ਤਾਂ ਮੰਮੀ।
ਕੀ ਕਰਾਂ ਨਖੱਤਿਆ, ਹੈ ਤੇ ਤੂੰ ਮੇਰਾ ਪੁੱਤ ਹੀ ਆ।
ਉਹਦੇ ਲਾਗੇ ਬਹਵੋ, ਗੱਲਾਂ ਬਾਤਾਂ ਕਰੋ ਉਹਦੇ ਨਾਲ।
ਚੱਲ ਜਾ ਬਹਿ ਤੂੰ, ਚਾਹ ਬਣਾਵਾਂ ਘੁੱਟ।
ਪਹਿਲਾਂ ਪਾਣੀ ਲਿਆ ਦਿਓ।
ਚੱਲ ਜਾ ਬਹਿ ਤੂੰ। ਕੀ ਕਰਾਂ ਹੁਣ, ਪੁੱਤ ਦਾ ਮੋਹ ਵਾ, ਉਹ ਵੀ ਨਹੀਂ ਛੁੱਟਦਾ। ਕੁਛ ਨਾ ਕੁਛ ਤੇ ਹੁਣ ਕਰਨਾ ਹੀ ਪੈਣਾ ਵਾ।
ਲੱਗੇ ਆਉਣ ਮੰਮੀ, ਖੁਸ਼ ਨੇ ਹੁਣ ਉਦਾਂ। ਡਏ ਨੇ ਸਲਾਹਾਂ ਕਰਨ ਬਾਹਰ, ਪਾਰਟੀ ਕਰਨ ਦੀਆਂ। ਆਪਾਂ ਏਦਾਂ ਕਰਦੇ ਆਂ, ਸ਼ਹਿਰ ਜਾਂਦੇ ਆਂ ਇੱਕ ਦੋ ਦਿਨਾਂ ਤੱਕ, ਤੇ ਤੂੰ ਵੀ ਲਹਿੰਗਾ ਲੂੰਗਾ ਪਸੰਦ ਕਰ ਲਈਂ। ਨਾਲੇ ਏਦਾਂ ਕਰਾਂਗੇ, ਕੋਈ ਰੁਪਈਆ ਲੱਖ ਕਢਾ ਲਿਆਵਾਂਗੇ, ਪਾਰਟੀ ਕਰਾਂਗੇ ਚੰਗੀ ਭਲੀ।
ਲੱਖ ਚ ਪਾਰਟੀ ਹੋ ਜੂਗੀ?
ਉਹ ਲੱਖ ਰੁਪਈਆ ਬੜਾ ਹੁੰਦਾ ਈ।
ਇੰਨੇ ਥੋੜੇ ਪੈਸਿਆਂ 'ਚ ਪਿੰਦਰ ਪਾਰਟੀ ਨਹੀਂ ਹੁੰਦੀ ਹੈਗੀ।
ਉਹ ਚੱਲ ਕੋਈ ਹੋਰ 10-20 ਹਜ਼ਾਰ ਲੱਗ ਜਾਏਗਾ, ਫਿਰ ਕੀ ਏ? ਜਦੋਂ ਕਰਨ ਹੀ ਡੈ ਪਏ ਤੇ ਫਿਰ ਨਾਲੇ ਤੂੰ ਇੰਨਾ ਸੋਚ ਨਾ, ਹੋਰ ਵੀ ਜਿਹੜੀਆਂ ਕੋਈ ਚੀਜ਼ਾਂ ਲੈਣੀਆਂ ਹੋਣਗੀਆਂ ਲੱਲੀ, ਠੀਕ ਆ ਨਾ?
ਠੀਕ ਹੈ, ਕੋਈ ਨਹੀਂ।
ਮੰਮੀ ਆ ਜਾਓ।
ਆ ਗਈ ਪੁੱਤ, ਆ ਗਈ।
ਆ ਜਾਓ, ਆ ਜਾਓ, ਬਹੋ।
ਆ ਲੋ, ਪੀ ਲੋ ਪਾਣੀ। ਲੈ ਪੁੱਤ। ਵੇ ਪਿੰਦਰ, ਇਹਦਾ ਨਾਂ ਹੀ ਦੱਸ ਦੇ ਮੈਨੂੰ।
ਮੰਮੀ, ਨਵਦੀਪ।
ਅੱਛਾ, ਨਵਦੀਪ। ਨਵਦੀਪ ਪੁੱਤ, ਕਿੰਨੇ ਭੈਣ ਭਰਾ ਜੇ ਤੁਸੀਂ?
ਆਂਟੀ, ਅਸੀਂ ਭੈਣ ਭਰਾ ਹੀ ਆ।
ਨਵਦੀਪ, ਆਂਟੀ ਨਹੀਂ ਕਹਿਣਾ, ਮੰਮੀ ਕਹਿਣਾ।
ਅੱਛਾ, ਤੇ ਤਾਂ ਫਿਰ ਤੂੰ ਕੱਲੀ ਕੱਲੀ ਆ, ਹੈਂ?
ਹਾਂਜੀ।
ਨੀ ਮੈਨੂੰ ਇੱਕ ਗੱਲ ਦੱਸ ਕੁੜੀਏ, ਆਪਣੇ ਮਾਂ ਪਿਓ ਨੂੰ ਛੱਡ ਕੇ ਆ ਗਈ ਆ, ਤੇਰਾ ਮਾਸਾ ਕਲੇਜਾ ਨਾ ਕੰਬਿਆ? ਨੀ ਬੋਲ ਹੁਣ। ਨੀ ਉਹ ਵਿਚਾਰਿਆਂ ਨੇ ਕਿੱਦਾਂ ਤੈਨੂੰ ਪਾਲਿਆ ਹੋਊਗਾ, ਹੈਂ? ਤੇ ਕੀ ਸਿਰ 'ਚ ਸਵਾਹ ਪਾ ਕੇ ਆ ਗਈ ਉਹਨਾਂ ਦੇ ਤੂੰ? ਤੇ ਕਿਤੇ ਇੱਕ ਵਾਰੀ ਬਹਿ ਕੇ ਸੋਚ ਲੈਂਦੀ, ਕਿੰਨੀਆਂ ਰੀਝਾਂ ਨੇ ਪਾਲਿਆ ਹੋਣਾ ਤੈਨੂੰ ਤੇਰੇ ਪਿਓ ਨੇ। ਆ ਮੇਰਾ ਪੁੱਤ ਵਾ ਨਾ, 4 ਦਿਨ ਘਰ ਨਹੀਂ ਆਇਆ ਤੇ 4 ਦਿਨ ਮੈਂ ਸੁੱਤੀ ਨਹੀਂ, ਤੇ ਅੱਜ ਚੱਲ ਆ ਤੇ ਗਿਆ ਆਪਣੇ ਘਰ। ਚੱਲ ਵਹੁਟੀ ਲੈ ਆਇਆ, ਮਾਂ ਨੂੰ ਤੇ ਵਿੱਚ ਵਿੱਚ ਚਾਅ ਹੁੰਦਾ ਹੀ ਆ, ਠੀਕ ਆ ਨਾ? ਤੇ ਪਰ ਆਪਣੇ ਮਾਂ ਪਿਓ ਬਾਰੇ ਸੋਚ, ਜਿਨ੍ਹਾਂ ਨੇ ਇੰਨੇ ਸੁਪਨੇ ਵੇਖੇ ਹੋਣਗੇ ਤੈਨੂੰ ਲੈ ਕੇ, ਉਹਨਾਂ ਦਾ ਕੀ ਬਣਦਾ ਹੋਊਗਾ? ਪਤਾ ਨਹੀਂ ਵਿਚਾਰੇ ਕਿੱਦਾਂ ਰਹਿਣ ਡੇ ਹੋਣੇ ਹੁਣ, ਪਤਾ ਨਹੀਂ ਵਿਚਾਰੇ ਸ਼ਰਮ ਦੇ ਮਾਰੇ ਅੰਦਰੋਂ ਵੀ ਬਾਹਰ ਨਿਕਲੇ ਹੋਣੇ ਆ ਕਿ ਨਹੀਂ। ਨਹੀਂ, ਇੱਕ ਵਾਰੀ ਤੇ ਸੋਚ ਲੈਂਦੀ ਉਹਨਾਂ ਦਾ।
ਆਂਟੀ ਜੀ, ਮੈਂ ਮੰਨਦੀ ਕਿ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ, ਪਰ ਮੈਂ ਤੇ ਇਹਨਾਂ ਨੂੰ ਕਿਹਾ ਸੀ ਤੇ ਇਹੀ ਨਹੀਂ ਸੀ ਮੇਰਾ ਖਹਿੜਾ ਛੱਡਦੇ।
ਕਿਉਂ ਵੇ? ਤੂੰ ਤੇ ਕਹਿੰਦਾ ਸੀ ਮੈਨੂੰ ਉਹਨੇ ਕਿਹਾ ਵਾ।
ਮੰਮੀ, ਦੋਵਾਂ ਦੀ ਸਲਾਹ ਨਾਲ ਹੀ ਹੋਇਆ ਕੰਮ ਜਿਹੜਾ ਵੀ ਕੀਤਾ ਹੈ।
ਵੇ ਮੈਨੂੰ ਇੱਕ ਗੱਲ ਦੱਸ, ਇਹ ਗੱਲ ਬਣੀ ਕਿੱਦਾਂ ਤੇਰੀ?
ਮੰਮੀ, ਮਾਸੀ ਦੀ ਕੁੜੀ ਨੂੰ ਨਹੀਂ ਛੱਡਣ ਗਿਆ ਕਾਲਜ, ਉਹਨੇ ਕਰਾਈ ਮੇਰੀ ਇਹਦੇ ਨਾਲ ਗੱਲ। ਤੇ ਨਾਲੇ ਅਸੀਂ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਆ।
ਹਾਏ ਓ ਮੇਰੇ ਰੱਬਾ। ਵੀ ਉਹ ਜਿਹੜੀ ਰਾਣੋ ਉਹਨੇ, ਵੀ ਉਹ ਰਾਣੋ ਦੀ ਕੁੜੀ?
ਹਾਂਜੀ ਮੰਮੀ।
ਹਾਏ ਨੀ ਮੈਂ ਮਰ ਜਾਂ, ਬੇੜਾ ਗਰਕ ਜੇ ਇਹਨਾਂ ਮਾਵਾਂ ਧੀਆਂ ਦਾ, ਹੈਂ? ਮੈਂ ਹੁਣੇ ਫੋਨ ਕਰਦੀ ਆ ਨਾ ਇਹਦੀ ਮਾਂ ਨੂੰ ਤੇ ਮੇਰੇ ਤੇ ਪੁੱਤ ਦੀਆਂ ਜੜ੍ਹਾਂ 'ਚ ਬਹਿ ਗਈ ਆ ਇਹ।
ਕਿਹੜੀ ਗੱਲੋਂ ਮੰਮੀ? ਉਹਨੂੰ ਪੁੱਛੋ, ਮੈਨੂੰ ਨਹੀਂ ਪਸੰਦ ਕਰਦੀ?
ਹਾਂਜੀ ਆਂਟੀ ਜੀ।
ਫੇਰ ਆਂਟੀ, ਮੰਮੀ ਕਹਿਣਾ ਹੈ।
ਵੇ ਰਹਿਣ ਦੇ, ਰਹਿਣ ਦੇ, ਵੱਡਾ ਮੰਮੀ ਵਾਲਾ, ਹੋਰ ਨੀ ਮੰਮੀ ਕਹਿ ਇਹਨੂੰ। ਇੱਕ ਗੱਲ ਦੱਸਾਂ ਪੁੱਤ, ਪਤਾ ਨਹੀਂ ਕਿਉਂ ਪਰ ਮੈਨੂੰ ਬੜਾ ਬੁਰਾ ਲੱਗਣ ਡਿਆ ਵਾ। ਮੈਨੂੰ ਤੇ ਤੇਰੇ ਮਾਂ ਪਿਓ ਬਾਰੇ ਸੋਚ ਸੋਚ ਕੇ ਨਾ ਤੇ ਇੰਨਾ ਹੋਣ ਡਿਆ ਵੀ ਵਿਚਾਰੇ ਕਿੱਦਾਂ ਜੀਂਦੇ ਹੋਣਗੇ, ਪਤਾ ਨਹੀਂ ਜੀਂਦੇ ਆ ਕਿ ਜਾਂ ਮਰ ਗਏ ਆ ਵਿਚਾਰੇ ਸ਼ਰਮ ਦੇ ਨਾਲ।
ਹੋਣ ਤੇ ਮੈਨੂੰ ਵੀ ਬੜਾ ਡਿਆ ਵਾ, ਪਰ ਹੁਣ ਮੈਂ ਕੁਝ ਕਰ ਨਹੀਂ ਨਾ ਸਕਦੀ।
ਓਦਾਂ ਤੇ ਨਾ ਸ਼ਕਲੋਂ ਤੂੰ ਮੈਨੂੰ ਕਿਸੇ ਚੰਗੇ ਘਰ ਦੀ ਲੱਗਦੀ ਆ, ਹੈਂ?
ਤੇ ਤੇਰਾ ਪਿਓ ਦੀ ਸਰਦਾਰੀ ਵੀ ਹੋਣੀ ਆ ਪਿੰਡ ਦੇ ਵਿੱਚ, ਤੇ ਕੀ ਕਰੂਗਾ ਵਿਚਾਰਾ ਜਿਹਦੀ ਪੱਗ ਰੋਲ ਕੇ ਆ ਗਈ ਆ ਤੂੰ?
ਮੰਮੀ, ਕੁਝ ਨਹੀਂ ਹੋਇਆ, ਅੱਜ ਕੱਲ ਚੱਲਦਾ ਇੰਨਾ ਕੁ।
ਅੱਛਾ, ਬੜਾ ਸਿਆਣਾ ਵਾ ਤੂੰ, ਚੱਲਦਾ ਵਾ। ਵੇ ਤੁਹਾਨੂੰ ਅੱਜ ਕੱਲ ਦੇ ਜਵਾਕਾਂ ਨੂੰ ਕੀ ਪਤਾ ਵਾ ਵੀ ਮਾਂ ਪਿਓ ਤੇ ਕੀ ਬੀਤਦਾ ਵਾ, ਹੈ? ਤੁਸੀਂ ਤੇ ਮੂੰਹ ਚੁੱਕ ਕੇ ਗਲਤੀਆਂ ਕਰ ਲੈਂਦੇ ਜੇ ਨਾ, ਤੇ ਭੁਗਤਣਾ ਸਾਰੀ ਉਮਰ ਤੁਹਾਡੇ ਭੈਣ ਭਰਾਵਾਂ, ਤੁਹਾਡੇ ਮਾਂ ਪਿਓ ਨੂੰ ਪੈਂਦਾ, ਜਿਨ੍ਹਾਂ ਨੂੰ ਮਿਹਣੇ ਸੁਣਨੇ ਪੈਂਦੇ ਜੀਆਂ ਜੀਆਂ ਦੇ। ਨਾਲੇ ਇੱਕ ਹੋਰ ਗੱਲ, ਜਦੋਂ ਇੱਕ ਟੱਬਰ ਵਿੱਚੋਂ ਇੱਕ ਕੁੜੀ ਭੱਜਦੀ ਆ ਨਾ, ਤੇ 100 ਕੁੜੀਆਂ ਦੇ ਰਾਹ ਬੰਦ ਕਰਕੇ ਜਾਂਦੀ ਆ, ਤੇ ਸੱਤਾਂ ਪੀੜ੍ਹੀਆਂ ਤੱਕ ਲਾਮਾ ਵੱਜਦਾ ਰਹਿੰਦਾ ਮਾਂ ਪਿਓ ਨੂੰ, ਗਾਂਹ ਆਉਣ ਵਾਲੇ ਪੀੜ੍ਹੀਆਂ ਨੂੰ ਵੀ, ਠੀਕ ਵਾ ਨਾ? ਕਿਸੇ ਨੇ ਕਹਿਣਾ ਤੇਰੀ ਭੂਆ ਭੱਜ ਗਈ ਤੇ ਕਿਸੇ ਨੇ ਕਹਿਣਾ ਤੇਰੀ ਕੋਈ ਭੱਜ ਗਈ। ਵੇਖੀ ਕਿੱਥੋਂ ਤੱਕ ਗੱਲ ਜਾਣੀ ਐ ਇਹ।
ਮੰਮੀ, ਜਾਓ ਤੁਸੀਂ ਕੰਮ ਕਰੋ, ਤੁਸੀਂ ਉਹਨੂੰ ਰਵਾ ਹੀ ਛੱਡਿਆ।
ਰਵਾ ਕੇ ਛੱਡਿਆ ਵਾ? ਸੱਚ ਬੋਲਿਆ ਮੈਂ ਸੱਚ, ਠੀਕ ਆ ਨਾ? ਕੌੜਾ ਜ਼ਰੂਰ ਵਾ ਪਰ ਹੈਗਾ ਸੱਚ ਵਾ।
ਚੱਲ ਤੂੰ ਚੁੱਪ ਕਰ ਨਵਦੀਪ, ਆ ਲੈ ਜਾਓ, ਹੀ ਖਾ ਪੀ ਲੈਨੇ ਆ।
ਖਾ ਲੋ, ਚਾਹ ਲਿਆਉਂਦੀ ਆ ਮੈਂ।
ਲਿਆਓ ਲਿਆਓ। ਚੱਲ ਚੁੱਪ ਕਰ। ਕੁੱਟਣ ਡਈ ਨੇ ਮੰਮੀ, ਐਵੇਂ ਇਦਾਂ ਨਹੀਂ ਕਰੀਦਾ ਹੁੰਦਾ, ਫੜ।
ਓਦਾਂ ਪਿੰਦਰ ਕਿੱਥੇ ਦੇ ਨੇ, ਕਿੰਨੀਆਂ ਮੈਨੂੰ ਗੱਲਾਂ ਸੁਣਾ ਕੇ ਗਏ ਆ।
ਉਹ ਚੱਲ ਕੋਈ ਨਹੀਂ, ਐਵੇਂ ਗੁੱਸਾ ਨਾ ਕਰ। ਫੜ ਆ।
ਮੈਂ ਨਹੀਂ ਕੁਝ ਖਾਣਾ।
ਐ ਲੈ ਫੜ, ਬਿਸਕੁਟ ਖਾ ਤੂੰ।
ਮੈਂ ਨਹੀਂ ਪਿੰਦਰ ਖਾਣਾ।
ਉਹ ਫੜ, ਭੁੱਖ ਲੱਗੀ ਏ। ਮੰਮੀ ਲੱਗੇ ਲਿਆਉਣ ਰੋਟੀ ਵੀ। ਉਹ ਕੀ ਕਰਨ ਡਈ ਏ ਤੂੰ?
ਪਰ ਵੈਸੇ ਪਿੰਦਰ, ਤੁਹਾਡੀ ਮੰਮੀ ਜੋ ਵੀ ਕਹਿ ਕੇ ਗਏ ਆ ਨਾ, ਕਹਿਣ ਤੇ ਉਹ ਸੱਚ ਹੀ ਗਏ ਨੇ। ਮੈਂ ਕੀਤੀ ਤੇ ਬੜੀ ਵੱਡੀ ਗਲਤੀ ਆ। ਮੇਰੇ ਮਾਂ ਪਿਓ ਦਾ ਕੀ ਬਣਨ ਡਿਆ ਹੋਊਗਾ, ਪਤਾ ਨਹੀਂ ਕਿਸ ਹਾਲਾਤ ਵਿੱਚ ਹੋਣਗੇ। ਮੇਰਾ ਪਿਓ ਪਤਾ ਕਿੰਨੇ ਟੌਰ ਨਾਲ ਪਿੰਡ ਵਿੱਚ ਫਿਰਦਾ ਸੀ, ਉਹਨਾਂ ਦੀ ਇੱਜ਼ਤ ਤੇ ਮੈਂ ਰੋਲ ਕੇ ਹੀ ਆ ਗਈ ਆ। ਤੇ ਹੁਣ ਆਹ ਗੱਲਾਂ ਨਾ ਮੈਨੂੰ ਸਾਰੀ ਉਮਰ ਸੁਣਨੀਆਂ ਪੈਣੀਆਂ ਵਾ। ਤੇ ਇਹ ਮੈਂ ਨਾ ਤੁਹਾਡੇ ਕਰਕੇ ਕੀਤਾ ਵਾ, ਹੁਣ ਤੁਸੀਂ ਨਾ ਮੇਰਾ ਸਾਥ ਛੱਡ ਦਿਓ।
ਲੈ ਸ਼ਦੈਣ ਆ ਤੂੰ, ਤੈਨੂੰ ਵਿਆਹ ਕੇ ਲੈ ਆਇਆ ਵਾਂ, ਇਦਾਂ ਕਿਉਂ ਸੋਚਨੀ ਏ ਤੂੰ? ਮੈਂ ਤੇਰੇ ਨਾਲ ਆ।
ਪਿੰਦਰ, ਜੇ ਵਿਆਹ ਕੇ ਲਿਆਂਦਾ ਹੁੰਦਾ ਨਾ ਤੇ ਆਹ ਗੱਲਾਂ ਵੀ ਨਹੀਂ ਮੈਨੂੰ ਸੁਣਨੀਆਂ ਪੈਣੀਆਂ।
ਯਾਰ ਕਿਹੜੀ ਗੱਲੋਂ ਫੇਰ ਉਹੀ ਗੱਲਾਂ ਤੁਸੀਂ ਬਾਰ-ਬਾਰ ਕਰੀ ਜਾਨੀ ਆ? ਆ 2 ਦਿਨ ਹੋ ਗਏ ਨੇ, ਤੇਰੀਆਂ ਇਹੋ ਗੱਲਾਂ ਨਹੀਂ ਮੁੱਕਣ ਡਈਆਂ। ਤੈਨੂੰ ਮੈਂ ਕਿਹਾ ਵੀ ਹੋਰ ਕੋਈ ਗੱਲ ਕਰ, ਆ ਕਿਤੇ ਘੁੰਮਣ ਫਿਰਨ ਦੀਆਂ ਗੱਲਾਂ ਕਰ, ਭੌਂ ਝੌਂ ਕੇ ਤੇਰੀ ਸੂਈ ਉੱਥੇ ਹੀ ਅੜੀ ਅਜੇ ਵੀ।
ਟਾਈਮ ਤਾਂ ਵਾਹਵਾ ਹੀ ਹੋ ਗਿਆ, ਹੋ ਸਕਦਾ ਪਿਓ ਪੁੱਤ ਸੌਂ ਗਏ ਹੁਣ। ਏਦਾਂ ਕਰਨੀ, ਸ਼ਰਨ ਨੂੰ ਆਵਾਜ਼ ਮਾਰਨੀ। ਸ਼ਰਨ ਪੁੱਤ।
ਹਾਂਜੀ ਮੰਮੀ ਜੀ।
ਇੱਧਰ ਆਇਓ ਹਾਂ।
ਹਾਂਜੀ।
ਇੱਥੇ ਬਹਿ ਮਿੱਤੀ। ਮੈਂ ਕਿਹਾ ਸੌਂ ਗਏ ਪਿਓ ਪੁੱਤ?
ਹਾਂਜੀ, ਸੌਂ ਗਏ ਤੇ ਕਦੋਂ ਦੇ ਦੋਵੇਂ ਜਾਣੇ।
ਇਹਦੇ ਵਿੱਚ ਨੰਬਰ ਕੱਢ, ਕੁੜੀ ਦਾ ਨਾਂ ਹੀ ਉਹ ਗੁਰਪਿੰਦਰ, ਉਹਦੇ ਨਾਲ ਗੱਲ ਕਰਦੀ ਹੁੰਦੀ ਸੀ ਪਹਿਲਾਂ ਵੀ।
ਅੱਛਾ।
ਮੈਂ ਲਾਉਣ ਨੂੰ ਤਾਂ ਭਾਈ ਲਾ ਲੈਂਦੀ, ਮੈਨੂੰ ਵੀ ਅੱਖੀਂ ਨੀ ਗਾ ਲੱਭਦਾ ਹੈਗਾ।
ਆ ਲਓ ਮੰਮੀ ਜੀ।
ਹੈਲੋ।
ਹੈਲੋ ਪੁੱਤ, ਗੁਰਪਿੰਦਰ ਬੋਲਣ ਡਈ?
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਹਾਲ ਜੇ?
ਵਧੀਆ ਵਧੀਆ ਬਾਊ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂਜੀ ਆਂਟੀ, ਅਸੀਂ ਵੀ ਵਧੀਆ, ਤੁਸੀਂ ਦੱਸੋ?
ਬਸ ਪੁੱਤ, ਅਸੀਂ ਵੀ ਠੀਕ ਠਾਕ, ਟਾਈਮ ਪਾਸ ਹੋਈ ਜਾਂਦਾ ਮਾੜਾ ਚੰਗਾ ਪੁੱਤ।
ਹਾਂਜੀ ਹਾਂਜੀ।
ਤੇ ਪੁੱਤ, ਮੈਂ ਇੱਕ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ ਆਂਟੀ, ਕਰੋ ਤੁਸੀਂ।
ਮੈਂ ਕਿਹਾ ਸਾਡੀ ਨਾ ਨਵ ਕਿਤੇ ਤੁਹਾਡੇ ਕੋਲ ਤਾਂ ਨਹੀਂ ਆਈ ਹੈਗੀ?
ਨਹੀਂ ਨਹੀਂ ਆਂਟੀ, ਨਵ ਸਾਡੇ ਕੋਲ ਤਾਂ ਨਹੀਂ ਜੇ ਆਈ।
ਹਾਂ, ਤੇ ਕਿਤੇ ਫੋਨ ਫਾਨ ਵੀ ਨਹੀਂ ਆਇਆ?
ਫੋਨ ਉਹ ਨਾ ਆਂਟੀ, ਪਰਸੋਂ ਚੌਥ ਨਵ ਦਾ ਫੋਨ ਆਇਆ ਸੀਗਾ ਓਦਾਂ ਮੈਨੂੰ।
ਅੱਛਾ ਅੱਛਾ, ਤੇ ਕੀ ਕਹਿੰਦੀ ਸੀ?
ਹਾਂਜੀ, ਤੇ ਉਹ ਨਾ ਮੈਨੂੰ ਪੁੱਛਦੀ ਪਈ ਸੀਗੀ ਕਿ ਮੈਂ ਕੋਰਟ ਮੈਰਿਜ ਕਰਵਾਉਣੀ ਆ ਤੇ ਉੱਥੇ ਕੀ ਕੀ ਡਾਕੂਮੈਂਟ ਲੱਗਣਗੇ, ਕਿਉਂਕਿ ਮੇਰੀ ਹੋਈ ਸੀ ਨਾ, ਮੇਰੀ ਮੈਰਿਜ ਹੋਈ, ਤੇ ਉਹ ਫਿਰ ਤਾਂ ਕਰਕੇ ਪੁੱਛਦੀ ਪਈ ਸੀ ਕਿ ਇਹਨੂੰ ਪਤਾ ਹੀ ਆ।
ਤੇ ਕੋਰਟ ਮੈਰਿਜ ਹੁੰਦੀ ਕਿੱਥੇ ਆ?
ਉਹ ਆਂਟੀ ਚੰਡੀਗੜ੍ਹ ਹੀ ਹੁੰਦੀ ਜੇ।
ਅੱਛਾ ਅੱਛਾ।
ਉਹ ਨਾ ਅਸਲ 'ਚ ਪਤਾ ਕੀ ਗੱਲ ਆਂਟੀ, ਮੈਂ ਤੁਹਾਨੂੰ ਦੱਸ ਹੀ ਦਿੰਨੀ ਆ ਹੁਣ, ਹਨਾ, ਤੁਹਾਨੂੰ ਦੱਸਣਾ ਹੀ ਪੈਣਾ ਵਾ।
ਹੂੰ।
ਮੈਨੂੰ ਨਵ ਦਾ ਫੋਨ ਆਇਆ ਤੇ ਉਹ ਮੈਨੂੰ ਦੱਸਣ ਡਈ ਕਿ ਘਰ ਦੇ ਏਦਾਂ ਮੇਰਾ ਵਿਆਹ ਲਈ ਮੰਨਦੇ ਨਹੀਂ ਸੀ ਤੇ ਮੈਂ ਮਤਲਬ ਏਦਾਂ ਭੱਜ ਕੇ ਹੁਣ ਵਿਆਹ ਕਰਾਉਣਾ ਵਾ ਤੇ ਮੈਂ ਮਤਲਬ ਕੋਰਟ ਮੈਰਿਜ ਕਰਵਾ ਲੈਣੀ ਚੰਡੀਗੜ੍ਹ ਕਿ ਮੈਨੂੰ ਕੋਈ ਕੁਛ ਕਵੇ ਨਾ।
ਹੂੰ। ਦੱਸ ਪੁੱਤ, ਗੱਲ ਸੁਣ ਮੇਰੀ, ਓਦਾਂ ਤੈਨੂੰ ਮੁੰਡੇ ਦੇ ਪਿੰਡ ਦਾ ਨਾਂ ਹੋਏ ਪਤਾ ਜਾਂ ਉਹਦਾ ਓਦਾਂ ਨਾਂ ਦੱਸ, ਥੋੜਾ ਬਹੁਤਾ ਪਤਾ ਤਾਂ ਲੱਗੇ ਸਾਨੂੰ ਵੀ।
ਹਾਂਜੀ। ਆਂਟੀ ਦੱਸਣ ਨੂੰ ਤੇ ਮੈਂ ਦੱਸਦਾ, ਕੱਲ ਨੂੰ ਐਵੇਂ ਮੇਰਾ ਨਾਂ ਆਊਗਾ ਵਿੱਚ ਤੇ ਫਿਰ ਚੰਗਾ ਨਹੀਂ ਲੱਗਦਾ ਬੰਦਾ।
ਨਹੀਂ ਪੁੱਤ, ਮੈਂ ਤੇਰਾ ਨਾਂ ਕਿਉਂ ਲੈਣਾ ਵਾ, ਹੈਂ? ਮੈਂ ਕਦੀ ਵੀ ਨਹੀਂ ਤੇਰਾ ਨਾਂ ਲੈਂਦੀ, ਤੂੰ ਮੇਰੀ ਧੀ। ਕੋਈ ਨਹੀਂ, ਮੈਂ ਕਿਹੜੀ ਕੋਈ ਗੱਲਬਾਤ ਕਰਨੀ ਆ। ਮਾੜਾ ਜਿਹਾ ਚੱਲ ਪਤਾ ਤਾਂ ਲੱਗ ਜੇ ਵੀ ਪਿੰਡ ਕਿਹੜਾ ਵਾ, ਮੁੰਡੇ ਦਾ ਨਾਂ ਕਿਹੜਾ ਵਾ, ਜਾਂ ਕਿਤੇ ਪਿਓ ਦੇ ਨਾਂ ਦਾ ਪਤਾ ਹੋਏ।
ਪਿਓ ਦੇ ਨਾਂ ਦਾ ਤਾਂ ਨਹੀਂ ਜੇ ਪਤਾ, ਇਹ ਨਾ ਮੁੰਡੇ ਦਾ ਨਾਂ ਜੇ ਪਿੰਦਰ ਜੀ ਮੁੰਡੇ ਦਾ ਨਾਮ।
ਹੂੰ।
ਹਾਂਜੀ, ਤੇ ਪਿੰਡ ਉਹਨਾਂ ਦਾ ਹੈਗਾ ਜੀ ਆਂਟੀ ਭਾਮ।
ਤੇ ਅੱਛਾ ਅੱਛਾ, ਠੀਕ ਆ ਠੀਕ।
ਹਾਂਜੀ, ਬਸ ਆਂਟੀ ਮੈਨੂੰ ਇੰਨਾ ਹੀ ਪਤਾ, ਇਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਹੈਗਾ ਉਹਨਾਂ ਬਾਰੇ।
ਤੇ ਕਿੰਨੇ ਭੈਣ ਭਰਾ ਨੇ? ਨਹੀਂ, ਮਤਲਬ ਕਿ ਇਹ ਨਹੀਂ ਪਤਾ ਕਿ ਭੈਣ ਭਰਾ ਕਿੰਨੇ ਨੇ?
ਨਹੀਂ ਨਹੀਂ ਆਂਟੀ, ਮੈਨੂੰ ਇਸ ਤੋਂ ਵੱਧ ਕੁਝ ਨਹੀਂ ਪਤਾ। ਹੁਣ ਤੁਸੀਂ ਫੋਨ ਕੱਟੋ, ਮੇਰੇ ਵੀ ਘਰ ਦੇ ਲਾਗੇ ਫਿਰ ਐਵੇਂ ਕਹਿਣਗੇ ਵੀ ਕਿਹਦੇ ਨਾਲ ਗੱਲ ਕਰਦੀ ਪਈ ਹੈ।
ਚੱਲ ਚੰਗਾ ਪੁੱਤ।
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਲੱਗ ਗਿਆ ਹੀ ਪਤਾ ਕਿਹੜਾ ਚੰਦ ਚਾੜਿਆ। ਆਂਦੀ ਇਹ ਮੇਰੇ ਘਰ ਦੇ ਨਹੀਂ ਮੰਨਦੇ ਹੈਗੇ ਤੇ ਮੈਂ ਇਹ ਵੀ ਭੱਜ ਗਈ ਆ, ਤੇ ਹੁਣ ਮੈਂ ਕੋਰਟ ਮੈਰਿਜ ਕਰਾਉਣਾ, ਤੇ ਪੁੱਛਣ ਉਹਨੂੰ ਡਈ। ਲੈਣਗੇ ਸਾਨੂੰ ਹੀ ਪੁੱਛ ਲੈਂਦੀ, ਕਿਤੇ ਤੇਰਾ ਮਾੜਾ ਚੰਗਾ ਕਰ ਦਿੰਦੇ, ਕਿਤੇ ਮੂੰਹ ਵਿਖਾਲਣ ਜੋਗੇ ਰਹਿ ਜਾਂਦੇ।